ਇੱਕ ਮਿੰਟ ਸੁਣਾ ਦਿਓ।
ਇੱਕ ਇੱਕ ਗੁਲਾਬ ਬਾਈ,
ਠੀਕ ਆ, ਦੇਖ ਲੈਂਦੇ ਜਿਵੇਂ ਸਾਰੇ ਸਹਿਮਤ
ਇੱਕ ਮਿੰਟ ਬਾਈ ਜੀ। ਗੁਲਾਬ ਬਾਈ ਜੀ, ਕਿੰਨੇ ਫਾਲੋਅਰ ਆਪਣੇ?
1.5 ਮਿਲੀਅਨ ਜੀ।
1.5 ਮਿਲੀਅਨ ਉਹਦੇ ਵਿੱਚ ਜੀ ਸਾਰੇ ਵਜ੍ਹਾ ਤੁਹਾਡੀ ਬਣ ਗਈ ਜੀ।
ਜੀ। ਨਹੀਂ, ਨਹੀਂ, ਠੀਕ ਹੈ।
ਉੱਥੇ ਮਰਨ ਮਰਾਉਣ ਵਾਲਾ ਕੰਮ ਹੋ ਜਾਂਦਾ।
ਜੀ ਜੀ, ਨਹੀਂ ਨਹੀਂ ਬਾਈ, ਲੱਗ ਜਾਣੀ ਕੱਲ ਨੂੰ ਬੀਪ ਲੱਗ ਜਾਣੀ ਨਾ।
ਇੱਕ
ਹਾਂ, ਸਵੇਰੇ ਮਾਰਨਿੰਗ ਲੱਗ ਜੂ।
ਸਵੇਰੇ
ਇੱਕ ਹੋਰ ਆ ਬਾਈ ਗੁਲਾਬ, ਇੱਕ ਹੋਰ ਹੈ। ਦੇਖੋ, ਪਰਮਾਤਮਾ ਦੀ ਪਤਾ ਹੀ ਨਹੀਂ ਤੁਹਾਡੇ ਤੇ ਕਿੰਨੀ ਕੁ ਮਿਹਰ ਆ, ਜਿਹੜੀ ਮਾਲਕ ਨੇ ਨਹੀਂ ਤੁਹਾਨੂੰ ਸੋਭਾ ਦਿੱਤੀ।
ਕਰਦੇ ਇੱਕ ਦੂਜੇ ਦੀ।
ਜੀ।
ਕੱਲ ਨੂੰ ਬਾਈ ਤੁਸੀਂ ਟਾਈਮ ਕੱਢੋ ਵਿੱਚ ਦੀ ਹਨਾ, ਇਸੇ ਤਰ੍ਹਾਂ ਹੀ ਆ ਕੇ, ਕਿਉਂਕਿ ਅਸੀਂ ਵੀ ਕਹਿੰਦੇ ਵੀ ਭਾਈ
ਕੱਲ ਨੂੰ ਨਾ ਜੀ, ਕੱਲ ਦੀ ਤਾਂ ਮੇਰੀ ਮਜਬੂਰੀ ਹੈ, ਤੁਹਾਡੇ ਪੈਰੀਂ ਹੱਥ ਲਾ ਕੇ ਪਤਾ ਕੀ ਹੈ ਜੀ, ਕੱਲ ਨੂੰ ਮੇਰਾ ਨਾ ਜੀ, ਮੈਂ ਮਤਲਬ ਮੇਰੀ ਫਿਲਮ ਦਾ ਸ਼ੂਟ
ਨਹੀਂ ਨਹੀਂ ਨਹੀਂ। ਅਸੀਂ ਬਾਈ ਜੀ ਐਂ ਕਰਦੇ ਆ, ਕੱਲ ਨੂੰ ਅਸੀਂ ਮੰਗ ਪੱਤਰ ਦੇ ਦਿੰਦੇ ਆ ਵੀ ਅਸੀਂ ਭਾਈ ਮੰਗ ਪੱਤਰ ਮੰਗਦੇ ਆ ਵੀ ਆਹ ਚੀਜ਼ ਸਾਡੇ ਬੰਦ ਹੋਣੇ ਚਾਹੀਦੇ ਆ, ਉਹ ਤੁਸੀਂ ਕਰ ਹੀ ਰਹੇ ਹੋ।
ਜੀ ਹਾਂ, ਉਹ ਅਸੀਂ
ਉਸ ਤੋਂ ਬਾਅਦ ਬਾਈ ਜੀ ਕਾਰਨ ਕੀ ਆ? ਕਿਉਂਕਿ ਅਸੀਂ ਮਾਫੀ ਮੰਗਾਉਣ ਜਾਂ ਤੁਹਾਡੇ ਮੰਗਣ ਨਾਲ ਕੋਈ ਛੋਟਾ ਵੱਡਾ ਨਹੀਂ ਹੁੰਦਾ, ਨਾ ਕੋਈ ਸਟਾਰ ਲੱਗਣਾ ਜਾਂ ਲੈਣੇ ਹਨਾ ਬਾਈ?
ਪਤਾ ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ, ਮੈਂ ਉਸੇ ਚੀਜ਼ ਕਰਕੇ ਹੀ ਅਸੀਂ ਵੀਡੀਓ ਪਾਈ ਹੈ ਵੀ ਮੈਂ ਮਾਫੀ ਮੰਗਣ ਨਾਲ ਛੋਟਾ ਨਹੀਂ ਹੋ ਰਿਹਾ ਤੇ ਮੈਨੂੰ ਮਾਫ ਕਰਨਾ ਤੁਸੀਂ।
ਜੀ, ਜੀ।
ਮੇਰੇ ਆਲੇ ਦੁਆਲੇ ਨਾ ਚਾਰ ਪੰਜ ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਨੇ, ਉਹ ਮੇਰੇ ਕੋਲੇ ਬੈਠੇ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰ
ਸਾਰੇ ਮੋਬਾਈਲ ਚੈੱਕ ਕਰ ਲਓ ਜੀ। ਵੀਰੇ ਇੱਕ ਗੱਲ ਹੋਰ ਆ ਭਰਾ, ਦੇਖੋ ਤੁਸੀਂ ਉਹ ਤੁਹਾਡਾ ਗੀਤ ਆ ਘਰ ਸਰਪੰਚ ਵਾਲਾ, ਉਹਨੇ ਸਾਡੀ ਬਹੁਤ ਟੌਰ ਬਣਾਈ ਹੈ, ਪਰ ਬਾਈ ਆਹ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਹੋਈ, ਨਿੱਕੇ ਨਿੱਕੇ ਜਵਾਕ।
ਨਹੀਂ, ਦੋਸ਼ ਨਹੀਂ ਲੱਗੇ ਜੀ। ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ, ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ, ਪਿੰਡ ਦਾ ਮੋਹਤਬਰ ਬੰਦਾ ਹੁੰਦਾ, ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿਣਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਸੋ ਇਹ ਮੇਰੇ ਵੱਡੇ ਭਰਾ ਜੀ, ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹੀ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਬੀਪ ਲਾਤੀ ਆਪਾਂ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ, ਜਿੰਨੇ ਵੀ ਭਰਾ ਵੀ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ੍ਹ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ ਇੱਕ ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ। ਸੋ ਆਪਣੇ ਹੋਰ ਬਥੇਰੇ ਗਾਣੇ ਆ, ਲੱਖਾਂ ਗਾਣੇ ਆਉਂਦੇ ਆ, ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ। ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ। ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ, ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ, ਜਿੰਨੇ ਵੀ ਪੰਜਾਬ 'ਚ, ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਲਾ ਲਓ, ਜਿੱਥੇ ਜਿੱਥੇ ਵੀ ਸਰਪੰਚ ਆ, ਮੈਂ ਸਾਰੇ ਸਰਪੰਚਾਂ ਤੋਂ ਮਤਲਬ ਤਹਿ ਦਿਲ ਤੋਂ ਮਾਫੀ ਮੰਗਦਾ ਵੀ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ, ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਤੁਹਾਡੇ ਚਰਨਾਂ ਦੀ ਧੂੜ ਆ, ਤੁਹਾਡੇ ਬੱਚੇ ਆ। ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ, ਗਲਤੀਆਂ ਹੋ ਜਾਂਦੀਆਂ ਬਾਈ।
ਸਰ, ਹੱਲ ਕੀ ਨਿਕਲਿਆ? ਕੋਈ ਸੋਲੂਸ਼ਨ ਕੀ ਨਿਕਲਿਆ ਇਸਦਾ?
ਹੱਲ ਜੀ ਅਸੀਂ ਬੀਪ ਲਾਤੀ, ਬਾਕੀ ਚਲੋ ਰਾਮ ਬਾਈ, ਜਿੰਨੇ ਸਾਰੇ ਮੋਹਤਬਰ ਬੰਦੇ ਹੀ ਬੈਠੇ ਆ, ਬਾਈ ਹੁਣੇ ਦੱਸ ਦੇਣਗੇ।
ਬੀਪ ਹੀ ਹੈ ਨਾ ਜੀ, ਮੇਨ ਬੀਪ ਲਾਤੀ, ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀ ਹੈ। ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉੱਥੇ ਨਾ ਲਵਾਓ। ਤੇ
ਸਰ, ਸਭ ਤੋਂ ਵੱਡੀ ਗੱਲ ਆ, ਦੋ ਸ਼ੋਅ ਲਾਏ, ਤੁਹਾਡੇ ਵੱਲੋਂ ਗਾਣਾ ਵੀ ਨਹੀਂ ਗਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਕਿਹੜਾ ਜੀ?
ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ, ਦੋ ਸ਼ੋਅ ਲਾ ਕੇ ਆਏ ਤੁਸੀਂ, ਫੇਰ ਵੀ ਲੋਕਾਂ ਦੀ ਮੰਗ ਸੀ, ਤੁਸੀਂ ਗਾਣਾ ਨਹੀਂ, ਇਹਨੂੰ ਕਿਵੇਂ ਦੇਖਦੇ
ਹਾਂ, ਉਹ ਤਾਂ ਬਾਈ ਇਦਾਂ ਹੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ, ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ। ਹੋਰ ਤਾਂ ਹੋਰ ਜੀ, ਅੱਜ ਮੈਂ ਤੁਸੀਂ ਪਤਾ ਕਰ ਲਿਓ, ਜੀਰੇ ਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ, ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ। ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ, ਉਹਦਾ ਬਾਈ ਦਾ ਵਿਆਹ ਸੀ, ਗੋਪੀ ਸਰਪੰਚ ਬਰਾੜ ਦਾ। ਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਕਿਹਾ, ਮੈਨੂੰ ਕਹਿੰਦੇ ਬਾਈ ਵੀ ਸ਼ੋਅ ਵੀ ਗਾਣਾ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਵੀ ਆਪਣਾ ਭਰਾ ਹੈਗਾ, ਮੌਜੂਦਾ ਸਰਪੰਚ ਆ, ਤੇ ਯਾਰ ਕਾਹਨੂੰ, ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ। ਤੇ ਉਹ ਸਮਝ ਗਏ ਬਾਈ। ਤੇ ਕੱਲ੍ਹ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ, ਲੋਕ ਸਮਝ ਜਾਂਦੇ ਆ ਬਾਈ, ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਤਾਂ ਹਰੇਕ ਬੰਦਾ ਸਮਝ ਜਾਂਦਾ। ਜੇ ਤੁਸੀਂ ਆਕੜ ਨਾਲ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ, ਤੇ ਫਿਰ ਉਹ ਆਕੜ ਨਾਲ ਫਿਰ ਤੁਹਾਨੂੰ ਪਤਾ ਹੀ ਆ, ਆਕੜ ਨਾਲ ਮਸਲੇ ਵਿਗੜ ਜਾਂਦੇ ਆ। ਸੋ
ਸਰ, ਤੁਹਾਡੇ ਵੱਲੋਂ ਲਾਈਵ ਯਾਨੀ ਕਿ ਇਹ ਗਾਣਾ ਗਾਇਆ ਨਹੀਂ ਜਾਊ ਸਟੇਜ ਤੇ?
ਨਹੀਂ, ਨਹੀਂ, ਨਹੀਂ ਗਾਉਂਦੇ ਵੀਰੇ, ਨਹੀਂ ਗਾਉਂਦੇ।
ਹੁਣ ਜਿਵੇਂ ਰੈਸਟ ਹਾਊਸ
ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ। ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ। ਹਾਂ ਜੀ, ਹਾਂ।
ਸਰ, ਜਿਹੜਾ ਅੱਜ ਮਸਲਾ ਹੱਲ ਹੋਇਆ ਹੈਗਾ, ਇਹਨੂੰ ਪਿਆਰ ਸਤਿਕਾਰ ਦਾ ਕਹਿ ਰਹੇ ਹੋ ਤੁਸੀਂ?
ਪਿਆਰ ਸਤਿਕਾਰ ਹੀ ਹੈ ਜੀ। ਇਹ ਸਾਰੇ ਵੱਡੇ ਭਰਾ ਗਏ, ਵੱਡੇ ਭਰਾ ਬੈਠੇ ਆ, ਵੱਡੇ ਭਰਾ ਪਿਓ ਵਰਗੇ ਹੁੰਦੇ ਆ। ਇਹ ਪਿਆਰ ਸਤਿਕਾਰ ਹੀ ਹੈ ਜੀ। ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ, ਹੋਰ ਵੱਧ ਜਾਣਾ ਸੀ, ਤੁਹਾਨੂੰ ਸਮਝਦੇ ਹੋ ਨਾ? ਤੇ ਹਾਂ ਜੀ, ਜੀ, ਜੀ। ਨਹੀਂ, ਨਹੀਂ, ਬਹੁਤ ਸ਼ੁਕਰੀਆ ਬਾਈ।
ਤੁਹਾਡੇ ਬਰਨਾਲਾ
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਸਰ ਆਪਣੇ? ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਇਹੀ ਜੀ ਵੀ ਬਸ ਪਿਆਰ ਨਾਲ ਰਹੋ ਸਾਰੇ ਜਣੇ, ਭਾਈਚਾਰਾ ਬਣਾ ਕੇ ਰੱਖੋ। ਤੇ ਛੋਟਾ ਜਿਹਾ ਪੰਜਾਬ ਆ ਆਪਣਾ, ਬਹੁਤ ਹੀ ਥੋੜ੍ਹੇ ਜਿਹੇ ਲੋਕ ਰਹਿੰਦੇ ਆਪਾਂ, ਅੱਧਾ ਪੰਜਾਬ ਆਪਣਾ ਬਾਹਰ ਚੱਲ ਗਿਆ। ਤੇ ਕਿਸੇ ਪ੍ਰਤੀ ਵੈਰ ਵਿਰੋਧ ਨਾ ਰੱਖੋ, ਬਸ ਪਿਆਰ ਨਾਲ ਰਹੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਸੁਣੋ, ਮੈਨੂੰ ਜੀ ਨਾ ਕਪੂਰਥਲੇ ਜ਼ਿਲ੍ਹੇ ਚੋਂ ਜਿੰਨਾ ਦੁਆਬਾ ਏਰੀਆ, ਨਾ ਮੈਨੂੰ ਉੱਥੋਂ ਕਿਸੇ ਦਾ ਫੋਨ ਆਇਆ, ਨਾ ਮੈਨੂੰ ਮਾਝੇ ਏਰੀਏ ਚੋਂ ਫੋਨ ਆਇਆ ਜੀ। ਮੈਨੂੰ ਤਿੰਨ ਜ਼ਿਲ੍ਹਿਆਂ ਤੋਂ ਫੋਨ ਆਇਆ ਜੀ। ਜੀ। ਸੰਗਰੂਰ, ਬਰਨਾਲਾ ਤੇ ਸੁਨਾਮ। ਹੋਰ ਬਠਿੰਡੇ ਦੇ ਬੰਦਿਆਂ ਨੇ ਫੋਨ ਕੀਤਾ ਸੀ, ਉਹਨਾਂ ਨੂੰ ਕਿਹਾ ਵੀ ਬਾਈ ਬੀਪ ਲੱਗ ਜੂ ਜੀ, ਉਹ ਕਹਿੰਦੇ ਵੀਰੇ ਠੀਕ ਹੈ ਜੀ। ਮਤਲਬ ਜਿਹੜਾ ਜ਼ਿਆਦਾ ਮੁੱਦਾ ਹੋਇਆ ਉਹ ਆਪਣੇ ਬਰਨਾਲੇ ਜ਼ਿਲ੍ਹੇ ਦਾ ਹੋਇਆ, ਸੰਗਰੂਰ ਦਾ ਹੋਇਆ, ਸੁਨਾਮ ਦਾ ਹੋਇਆ। ਹੋਰ ਮਤਲਬ ਸਾਨੂੰ ਜਲੰਧਰ ਦੇ ਸਰਪੰਚਾਂ ਦਾ ਫੋਨ ਆਇਆ ਵੀ ਬਾਈ ਅਸੀਂ ਤੁਹਾਡਾ ਸ਼ੋਅ ਹੈ ਇੱਥੇ 1 ਤਰੀਕ ਦਾ, ਅਸੀਂ ਇੱਥੇ ਆਵਾਂਗੇ। ਅਸੀਂ ਕਿਹਾ ਵੀਰੇ ਕੋਈ ਨਾ ਜੀ, ਮੋਸਟ welcome, ਤੁਸੀਂ ਆ ਜਾਇਓ। ਕਹਿੰਦੇ ਵੀਰੇ ਗਾਣਾ, ਅਸੀਂ ਕਿਹਾ ਵੀਰੇ ਗਾਣੇ ਤੇ ਬੀਪ ਲੱਗ ਜੂ। ਕਹਿੰਦੇ ਵੀਰੇ ਠੀਕ ਹੈ ਜੀ।
ਸੋਨੂੰ ਵੀਰੇ ਬਰਨਾਲੇ ਚੋਂ ਤਕਲੀਫ ਤਾਂ ਹੀ ਵੱਧ ਆਈ ਕਿਉਂਕਿ ਤੂੰ ਸਾਡਾ ਹੈ।
ਮੈਂ ਉਹੀ ਨਹੀਂ, ਨਹੀਂ, ਉਹੀ ਗੱਲ ਜੀ, ਜੀ, ਮੈਂ ਉਹੀ ਗੱਲ ਕਰਦਾ ਜੀ।
ਵੱਧ ਦੁੱਖ ਤਾਂ ਸਾਡਾ ਬੰਦਾ ਹੀ ਗੱਲ ਕਰ ਗਿਆ।
ਮੈਂ ਉਹੀ ਗੱਲ ਕਰਦਾ ਜੀ, ਉਹੀ ਗੱਲ ਕਰਦਾ ਵੀ ਘਰ ਦਾ ਬੰਦਾ ਹੀ ਘਰ ਦੇ ਨੂੰ ਕਹਿੰਦਾ ਹੁੰਦਾ, ਬਗਾਨਾ ਬੰਦਾ ਨਹੀਂ ਕਹਿੰਦਾ ਹੁੰਦਾ। ਮੈਂ ਉਹੀ ਗੱਲ ਕਰਦਾ ਵੀ ਜੇ ਆਪਦੇ ਏਰੀਏ ਦੇ ਬੰਦਿਆਂ ਨੇ ਕਿਹਾ ਤਾਂ ਮੈਂ ਛੋਟਾ ਨਹੀਂ ਹੋਣ ਲੱਗਿਆ, ਨਾ ਤੁਸੀਂ ਛੋਟੇ ਹੋਣ ਲੱਗੇ ਹੋ।
ਬਾਕੀ ਬਾਈ ਅਸੀਂ ਵੀ ਇਹ ਸਾਰੇ ਸਰਪੰਚ ਭਰਾਵਾਂ ਨੂੰ ਜਿੰਨੇ ਮੰਨ ਕੇ ਚੱਲੋ
ਅਸੀਂ ਹਾਂ ਬੇਨਤੀ ਕਰਾਂਗੇ, ਸਾਡਾ ਸਮਝੌਤਾ ਹੋ ਜਾਊਗਾ, ਸਾਡੀ ਬਾਈ ਨਾਲ ਗੱਲ
ਜਿਵੇਂ ਇੱਕ ਓਵਰ ਦਾ ਫਲੋ ਨਹੀਂ ਚੀਜ਼ਾਂ ਚੱਲਦੀਆਂ ਹੁੰਦੀਆਂ।
ਜੀ ਬਾਈ ਜੀ।
ਜਿਵੇਂ ਸਾਡੇ ਗਾਣੇ ਚੱਲੀ ਜਾਂਦੇ ਸੀ, ਅਸੀਂ ਫਲੋ 'ਚ ਚੱਲੀ ਜਾਂਦੇ ਸੀ। ਜਿਵੇਂ ਮੇਰੀ ਮੂਵੀ ਚੱਲੀ ਜਾਂਦੀ ਆ, ਹੋਰ ਬਹੁਤ ਕੰਮ ਹਨਾ, ਉਹ ਜਿਵੇਂ ਫਲੋ 'ਚ ਅਸੀਂ ਗਾਣਾ ਰਿਕਾਰਡ ਕਰ ਰਹੇ ਸੀ, ਉਦੋਂ ਪੰਜ ਸੱਤ ਬੰਦੇ ਬੈਠੇ ਸੀ। ਮੇਰੀ ਇਹ ਆਦਤ ਸ਼ੁਰੂ ਤੋਂ ਰਹੀ ਹੈ ਵੀ ਜਦੋਂ ਮੈਂ ਕੋਈ ਗਾਣਾ ਕਰਦਾ, ਮੈਂ ਆਪਦੇ ਦੋ ਚਾਰ ਸੱਜਣ ਮਿੱਤਰਾਂ ਨੂੰ ਸੁਣਾਉਣਾ ਵੀ ਇਹ ਕਿਸੇ ਦੇ ਵਿਵਾਦ ਦਾ ਕਾਰਨ ਤਾਂ ਨਹੀਂ ਬਣੂ ਜਾਂ ਕੁਝ ਵੀ।
ਜੀ।
ਉਹ ਮੇਰੇ ਆਲੇ ਦੁਆਲੇ ਜਿਹੜੇ ਪੰਜ ਚਾਰ ਬੰਦੇ ਬੈਠੇ ਸੀ ਨਾ, ਉਹ ਮੇਰੇ ਵੱਡੇ ਭਰਾ ਸੀ, ਚਿੱਟੀਆਂ ਦਾੜ੍ਹੀਆਂ ਵਾਲੇ ਸੀ ਦੋ ਤਾਂ। ਮੈਂ ਉਹਨਾਂ ਨੂੰ ਗਾਣਾ ਸੁਣਾਇਆ, ਮੈਂ ਕਿਹਾ ਯਾਰ ਬਾਈ ਵੀ ਮੈਨੂੰ ਆਹ ਗੱਲ ਸਹੀ ਨਹੀਂ ਲੱਗ ਰਹੀ ਵੀ ਯਾਰ ਇਹਦਾ ਕੋਈ ਵਿਵਾਦ ਤਾਂ ਨਹੀਂ ਬਣ ਜੂ ਕੱਲ੍ਹ ਨੂੰ। ਉਹ ਮੈਨੂੰ ਕਹਿੰਦੇ ਨਹੀਂ ਨਹੀਂ ਯਾਰ, ਇਹਦਾ ਕਾਹਦਾ ਵਿਵਾਦ ਬਣਨਾ। ਮਤਲਬ ਉਹਨਾਂ ਨੇ ਮੈਨੂੰ ਦੋ ਤਿੰਨ ਗਾਣਿਆਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਵੀ ਇੱਦਾਂ ਦਾ ਉਹ ਆਇਆ ਪੈਰਾਂ 'ਚ ਥਾਣੇਦਾਰ ਰੋਲਦਾ, ਵੀ ਲੈ ਲੈ ਤੂੰ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ, ਵੀ ਐਂ ਕੁਝ ਨਹੀਂ ਹੁੰਦਾ, ਤੂੰ ਕਰ ਦੇ। ਮੈਂ ਚਲੋ ਜੀ, ਮੈਂ ਉਹਨਾਂ ਦੀਆਂ ਜਿਵੇਂ ਵੀ ਲਾ ਲਓ, ਇਹ ਗਲਤੀ ਹੋਣੀ ਸੀ ਜੀ, ਇਹ ਸਾਰਾ ਕੁਝ ਹੋਣਾ ਸੀ, ਜਿਵੇਂ ਕਰਮਾਂ 'ਚ ਲਿਖਿਆ ਸੀ ਜੀ, ਉਹ ਜਿਹੜੀ ਚੀਜ਼ ਲਿਖੀ ਪਰਮਾਤਮਾ ਨੇ ਕਰਮਾਂ 'ਚ, ਉਹ ਹੋ ਕੇ ਹੀ ਰਹਿਣੀ, ਨਾ ਉਹਨੂੰ ਕੋਈ ਟਾਲ ਸਕਦਾ। ਤੇ ਬਾਕੀ ਮੈਂ ਫੇਰ ਵੀ, ਮੈਂ ਤਾਂ ਹੁਣ ਵੀ, ਮੈਂ ਦੁਬਾਰੇ ਵੀ, ਕੱਲ੍ਹ ਨੂੰ ਵੀ, ਪਰਸੋਂ ਨੂੰ ਵੀ ਮੈਂ ਇਹ ਕਹਿਣਾ ਵੀ ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਵੀਰੇ ਮਾਫ ਕਰਿਓ। ਮੈਂ ਇਹ ਚੀਜ਼ਾਂ 'ਚ ਮੈਂ ਬਹੁਤ ਬਹੁਤ ਜ਼ਿਆਦਾ ਗਰੀਬੀ ਦੇਖ ਕੇ ਇੱਥੇ ਤੱਕ ਪਹੁੰਚਿਆ। ਮੈਂ ਨਾ ਇਹ ਚੀਜ਼ਾਂ 'ਚ ਪੈਣਾ ਚਾਹੁੰਦਾ ਵੀਰੇ। ਮੈਂ ਸਿੱਧੀ ਸਿੰਪਲ ਆਪਦੀ ਬਹੁਤ ਨਿਮਰਤਾ ਨਾਲ ਰੋਜੀ ਰੋਟੀ ਕਮਾਉਣੀ ਚਾਹੁੰਦਾ ਤੇ ਆਪਦੀ ਫੈਮਿਲੀ ਨੂੰ ਖਵਾਉਣੀ ਚਾਹੁੰਦਾ ਬਸ। ਹੋਰ ਮੈਂ ਨਾ ਕਿਸੇ ਨਾਲ ਲੜਨਾ ਚਾਹੁੰਦਾ, ਨਾ ਮੇਰਾ ਕਿਸੇ ਨਾਲ ਵੈਰ ਵਿਰੋਧ ਆ, ਨਾ ਮੈਂ ਕਿਸੇ ਨਾਲ ਰੱਖਣਾ ਚਾਹੁੰਦਾ।
ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰੇ ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਕਰਦੇ ਆਂ ਵੀ ਭਾਈ ਅੱਜ ਗੁਲਾਬ ਸਿੱਧੂ ਜੀ ਭਰਾ ਸਾਡੇ ਵਿੱਚ ਪਹੁੰਚੇ ਨੇਗੇ। ਚਲੋ ਜਿਹੜਾ ਇੱਕ ਵਿਵਾਦਿਤ ਗਾਣਾ ਬਣਿਆ ਸੀਗਾ, ਉਹਦੇ ਲਈ ਆਪਾਂ ਬਾਈ ਨੇ ਸੰਪਰਕ ਕਰਿਆ। ਇਹ ਕਹਿੰਦਾ ਵੀ ਬਾਈ ਮੈਥੋਂ ਜਿਵੇਂ ਵੀ ਗਲਤੀ ਦੇ ਵਿੱਚ ਗਾਇਆ ਗਿਆ, ਬਾਈ ਨੇ ਗਲਤੀ ਮੰਨੀ ਹੈ ਉਸ ਚੀਜ਼ ਦੀ, ਵੀ ਗਾਹਾਂ ਵਾਸਤੇ ਬਾਈ ਨੇ ਇਹ ਵੀ ਕਿਹਾ ਮੈਂ ਕਿਸੇ ਪ੍ਰੋਗਰਾਮ ਤੇ ਇਹ ਗੀਤ ਨਹੀਂ ਗਾਊਂਗਾ। ਉਹ ਜਿਹੜਾ ਸਰਪੰਚ ਵਾਲਾ ਪਹਿਰਾ, ਉਹ ਤੇ ਬੀਪ ਵੀ ਲੱਗ ਗਈ ਵੀ ਉਹ ਸਰਪੰਚ ਵਾਲਾ ਗਾਣਾ ਨਹੀਂ ਵੱਜੂਗਾ ਪੂਰਾ, ਉਹ ਕੱਟਿਆ ਗਿਆ ਉੱਥੋਂ। ਤੇ ਆਪਾਂ ਨੂੰ ਭਰੋਸਾ ਦਵਾਇਆ ਗਾ। ਆਪਾਂ ਸਰਪੰਚਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆਂ, ਮੇਰੇ ਭਰਾਵਾਂ ਨੂੰ, ਵੀ ਆਪਣਾ ਬੱਚਾ ਗਾ, ਬਹੁਤ ਵਧੀਆ ਗਾ, ਵੀ ਆਪਾਂ ਇਹਨਾਂ ਨੂੰ ਮਾਫ ਕਰੀਏ। ਆਪਾਂ ਮਾਫ ਕਰਨ ਦੇ ਨਾਲ ਕੋਈ ਛੋਟੇ ਨਹੀਂ ਹੁੰਦੇ, ਆਪਾਂ ਵੱਡੇ ਹੁੰਦੇ ਹੁੰਦੇ ਆ। ਇਨਸਾਨ ਗਲਤੀਆਂ ਦਾ ਪੁਤਲਾ ਗਾ, ਗਲਤੀਆਂ ਹੋ ਜਾਂਦੀਆਂ ਨੇਗੀਆਂ। ਬਾਈ ਨੇ ਪਹਿਲਾਂ ਵੀ ਲਾਈਵ ਹੋ ਕੇ ਗਲਤੀ ਮੰਨੀ ਸੀਗੀ, ਹੁਣ ਵੀ ਆ ਕੇ ਸਾਡੇ ਸਰਪੰਚ ਭਰਾਵਾਂ 'ਚ ਮੰਨੀ ਆ ਗਲਤੀ। ਚਲੋ ਕੁਛ ਕੁ ਸਰਪੰਚ ਸਾਡੇ ਹਜੇ ਥੋੜ੍ਹੇ ਆਏ ਆ, 20-30 ਸਰਪੰਚ ਆਏ ਆ ਅੱਜ।
ਚਲੋ ਨਹੀਂ ਆ ਸਕੇ, ਕੁਛ ਕੁ ਵੀਰ ਸਾਡੇ ਤੇ ਨਾਰਾਜ਼ ਵੀ ਕਰਨਗੇ ਵੀ ਸਾਨੂੰ ਨਹੀਂ ਬੁਲਾਇਆ ਗਿਆ, ਮੌਕੇ ਨਾਲ ਉਹ ਹੋਇਆ। ਚਲੋ ਬਾਈ ਨਾਲ ਸੈਟਿਸਫਾਈ ਹੋਈ ਹੈ, ਇਹ ਕਹਿੰਦੇ ਵੀ ਅਸੀਂ ਗਾਣਾ ਇਹ ਨਹੀਂ ਡੀਜਿਆਂ ਤੇ ਨਾ ਲਾਵਾਂਗੇ, ਇਸ ਤੋਂ ਬਾਅਦ ਕਿਸੇ ਪ੍ਰੋਗਰਾਮ ਤੇ ਗਾਣਾ ਨਹੀਂ ਲਾਉਂਦੇਗੇ।
ਜਿਹੜੇ ਡੀਜੇ ਵਾਲੇ ਹੈਗੇ, ਜੇਕਰ ਗਾਣਾ ਜਿਹੜੀ ਕਿ ਉਹ ਟੱਪੇ ਨੂੰ ਲਾਉਂਦਾ, ਉਹਦੇ ਬਾਰੇ ਕੀ ਮੰਗ ਪੱਤਰ ਦਿੱਤਾ ਜਾ ਰਿਹਾ ਡੀਸੀ ਨੂੰ?
ਉਹਦੇ ਵਾਸਤੇ ਹਾਂਜੀ, ਉਹਦੇ ਤੇ ਰੱਖਾਂਗੇ ਬੈਨ ਵੀ ਜਿਹੜਾ ਕੋਈ ਭਾਈ ਪ੍ਰੋਗਰਾਮ ਇਹ ਕਰਾਉਂਦਾ ਹੈਗਾ ਵੀ ਡੀਜੇ ਲਾਊਗਾ, ਉਹਦੇ ਤੇ ਆਪਦਾ ਕਾਨੂੰਨੀ ਕਾਰਵਾਈ ਆਪਾਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੋ। ਕਿਉਂ ਗਾਣਾ ਡਾਊਨਲੋਡ ਹੋ ਜਾਣਾ ਜੀ, ਇਹ ਗਾਣਾ ਦਾ ਜਿਹੜਾ ਸ਼ਰਾਰਤੀ ਅਨਸਰ ਆ ਉਹ ਤਾਂ ਵਜਾਊਗਾ, ਉਹ ਸ਼ਰਾਰਤੀ ਅਨਸਰ ਇਹ ਤਾਂ ਵਿਚਾਰਾ ਗਾ ਕੇ ਪਛਤਾ ਰਿਹਾ ਗਾ, ਕਿਉਂਕਿ ਸਾਰੇ ਭਰਾਵਾਂ ਨਾਲ ਹੀ ਇਹ ਦਿਲੋਂ ਪਿਆਰ ਕਰਦਾ, ਪਹਿਲਾਂ ਤੋਂ ਜੁੜੇ ਹੋਏ ਆ। ਅਸੀਂ ਸਰਪੰਚ ਹੋਣ ਦੇ ਨਾਂ ਤੇ ਚਾਹੇ ਅਸੀਂ ਥੋੜਾ ਜਿਹਾ ਪ੍ਰਦਰਸ਼ਨ ਕਰਿਆ ਵੀ ਆ, ਆਹ ਕੱਢ ਕੇ ਦੇਖ ਲਓ, ਅਸੀਂ ਹਜੇ ਤੱਕ ਅਨਫੋਲੋ ਨਹੀਂ ਕਰਿਆ ਬਾਈ ਨੂੰ, ਕਿਉਂਕਿ ਅਸੀਂ ਵੀ ਖੁਦ ਸੁਣਦੇ ਆਂਗੇ। ਪਹਿਲਾਂ ਵੀ ਬਹੁਤ ਗਾਣੇ ਗਾਏ ਆ ਬਾਈ ਨੇ, ਸਰਪੰਚੀ ਵਾਲਾ ਗਾਣਾ ਗਾਇਆ, 40 ਲੱਖ ਚ ਪਊਗਾ ਸਾਡੇ ਰਹਿਣ ਦੇ, ਟੈਗ ਸਰਪੰਚੀ ਦਾ, ਬਹੁਤ ਸੋਹਣੇ ਗਾਣੇ ਗਾਏ ਆ ਬਾਈ ਨੇ। ਕੋਈ ਗੱਲ ਨਹੀਂ, ਬਾਈ ਨੇ ਗਲਤੀ ਮੰਨੀ ਆ। ਬਹੁਤ ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ, ਮੈਂ ਕਰਨਦੀਪ ਸਿੰਘ ਮੀਤ ਪ੍ਰਧਾਨ ਸਹਿਣਾ ਬਲਾਕ ਤੋਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਬਾਈ ਕੋਈ ਗੱਲ ਨਹੀਂ, ਚਲੋ ਗਲਤੀ ਬੰਦੇ ਤੋਂ ਹੁੰਦੀ ਹੈ, ਜਿਹੜੇ ਬੰਦੇ ਨੇ ਗਲਤੀ ਮੰਨ ਲਈ ਬਹੁਤ ਵੱਡੀ ਗੱਲ ਹੈ ਜੀ। ਧੰਨਵਾਦ ਕਰਦੇ ਜੀ ਸਾਰਿਆਂ ਦਾ।
ਤੁਸੀਂ ਹੋਰ ਜ਼ਿਲ੍ਹੇ ਦੇ ਸਰਪੰਚਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਜਿਹੜਾ ਇਹ ਵਿਵਾਦ ਛਿੜਿਆ ਸੀ, ਖੁਦ ਬਰਨਾਲੇ ਤੋਂ ਹੀ ਛਿੜਿਆ ਸੀਗਾ। ਸਾਡਾ ਨਾਮ ਕਲਾਕਾਰ ਆ ਬਹੁਤ ਉੱਚੇ ਪੱਧਰ ਤੇ ਅੱਜ ਬਾਈ, ਰੱਬ ਕਰੇ ਇਹਨੂੰ ਤਰੱਕੀਆਂ ਦੇਵੇ, ਹੋਰ ਬੁਲੰਦੀਆਂ ਛੂਹਵੇ। ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇੱਥੋਂ ਹੀ ਵਿਵਾਦ ਛਿੜਿਆ ਸੀ, ਇੱਥੇ ਹੀ ਖਤਮ ਹੋ ਜਾਏ, ਕਿਉਂਕਿ ਭਰਾ ਨੂੰ ਨਾ ਪਰੇਸ਼ਾਨ ਕਰਿਆ ਜਾਵੇ। ਗਾਹਾਂ ਵਾਸਤੇ ਇਹ ਸੋਚ ਸਮਝ ਕੇ ਗਾਉਣਗੇ, ਗਲਤੀ ਇਹਨਾਂ ਨੇ ਬਾਈ ਨੇ ਮੰਨੀ ਹੈ।
ਜ਼ਿਲ੍ਹੇ ਦੀ ਗੱਲ ਕਰ ਰਹੇ ਹੋ, ਉਹਦਾ ਮਸਲਾ ਸਾਡਾ ਜ਼ਿਲ੍ਹੇ ਦਾ ਨਹੀਂ ਹੈ। ਗੱਲ ਸਾਡੇ ਟੈਗ ਦਾ ਸਰਪੰਚ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਸਰਪੰਚ ਰਾਮ ਸਿੰਘ ਉਗੋਕੇ। ਇੱਕ ਮਸਲਾ ਭਖਿਆ ਸੀਗਾ ਜੀ, ਸਾਡੇ ਬਾਈ ਗੁਲਾਬ ਸਿੱਧੂ ਜੀ ਦਾ ਇੱਕ ਗੀਤ ਆਇਆ ਸੀਗਾ, ਕੋਈ ਸਰਪੰਚਾਂ ਦੇ ਆਪੋਜ਼ਿਟ ਬੋਲੇ ਗਏ ਸੀ ਸ਼ਬਦ। ਤੇ ਅਸੀਂ ਕੱਲ੍ਹ ਇੱਥੇ ਆਏ ਸੀ, ਸਾਡੇ ਬਲਾਕ ਦੇ ਸਰਪੰਚ, ਜ਼ਿਲ੍ਹੇ ਦੇ ਸਰਪੰਚ ਇਕੱਠੇ ਹੋਏ ਸੀਗੇ ਜੀ, ਤੇ ਕੁਛ ਸਰਪੰਚ ਨਹੀਂ ਆ ਸਕੇ ਜੀ। ਤੇ ਉਹਦਾ ਅਸੀਂ ਫਿਰ ਉਸ ਤੋਂ ਬਾਅਦ ਜਿਹੜਾ ਵੀ ਕੋਈ ਉਲੀਕਿਆ ਸੀ ਪ੍ਰੋਗਰਾਮ, ਫਿਰ ਸੋਮਵਾਰ ਦਾ ਉਲੀਕ ਲਿਆ ਸੀ ਤੇ ਡੀਸੀ ਦਫ਼ਤਰ ਵੀ ਆਉਣਾ ਸੀ, ਜੋ ਵੀ ਕੋਈ ਫੈਸਲਾ ਲੈਣਾ, ਸਾਡੇ ਬਲਾਕ ਦੇ ਪ੍ਰਧਾਨ, ਪੰਚਾਇਤ ਪ੍ਰਧਾਨ ਤੇ ਹੋਰ ਜ਼ਿਲ੍ਹੇ ਦੇ ਪ੍ਰਧਾਨ ਆ ਰਹੇ ਸੀ, ਸਾਰੀ ਪੰਚਾਇਤਾਂ ਦੇ ਸਰਪੰਚ ਆ ਰਹੇ ਸੀਗੇ ਜੀ। ਤੇ ਉਸ ਤੋਂ ਬਾਅਦ, ਉਹ ਤੋਂ ਪਹਿਲਾਂ ਅਸੀਂ ਮੰਡੇ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ। ਅਚਾਨਕ ਹੀ ਸਿੱਧੂ ਬਾਈ ਦਾ ਫੋਨ ਆਇਆ ਵੀ ਸਾਨੂੰ ਅਰਜੈਂਟ ਹੀ ਇੱਥੇ ਬੁਲਾਇਆ ਗਿਆ ਵੀ ਬਾਈ ਜੀ ਆਪਾਂ ਬੈਠ ਕੇ ਕੋਈ ਡਿਸਕਸ਼ਨ ਕਰਨੀ ਆ। ਤੇ ਅਸੀਂ ਫਿਰ ਨਾਲ ਦੀ ਨਾਲ ਗਰੁੱਪ 'ਚ ਮੈਸੇਜ ਵੀ ਭੇਜੇ ਵੀ ਭਾਈ ਜਿਹੜੇ ਵੀ ਸਰਪੰਚ 'ਚ ਵੌਇਸ ਨੂੰ ਸੁਣਦੇ ਨੇ, ਅਸੀਂ ਕਾਲਜ ਵੀ ਕੀਤੀ ਕਈਆਂ ਨੂੰ ਤੇ ਆਏ ਵੀ ਨੇ, ਪਹੁੰਚੇ ਵੀ ਨੇ, ਕਿਉਂਕਿ ਟਾਈਮ ਦੇ, ਕੰਮ ਦੇ ਟਾਈਮ ਹੋਣ ਕਾਰਨ, ਯਾਨੀ ਕਿ ਜ਼ਿਆਦਾ ਹੁਣ ਤੁਹਾਨੂੰ ਪਤਾ ਹੀ ਹੈ ਝੋਨੇ ਦਾ ਟਾਈਮ ਆ ਜੀ, ਜੀਰੀ ਦਾ, ਸਰਪੰਚ ਬਿਜੀ ਨੇ, ਕੰਮ ਤੁਹਾਨੂੰ ਪਤਾ ਹਰ ਇੱਕ ਘਰ ਦੇ ਵਿੱਚ ਕੰਮ ਧੰਦੇ ਚੱਲਦੇ ਨੇ ਜੀ। ਤੇ ਅਸੀਂ ਉਹ ਬਾਈ ਜੀ ਆ ਕੇ ਬੈਠੇ, ਉਹਨਾਂ ਨੇ ਇਸ ਚੀਜ਼ ਦੀ ਸੌਰੀ ਫੀਲ ਕੀਤੀ ਆ ਵੀ ਗਲਤੀ ਹੋਈ ਹੈ, ਵੀ ਅੱਗੇ ਤੋਂ ਯਾਨੀ ਕਿ ਕਿਸੇ ਦੇ ਵੀ ਖਿਲਾਫ ਕੋਈ ਸ਼ਬਦ ਨਹੀਂ ਬੋਲਿਆ ਜਾਊਗਾ। ਮਸਲਾ ਹੁਣ ਸਰਪੰਚਾਂ ਦਾ ਸੀ, ਸਰਪੰਚਾਂ ਦੇ ਖਿਲਾਫ ਉਹ ਗੀਤ ਦਾ ਯਾਨੀ ਕਿ ਕੋਸ਼ਿਸ਼ ਵੀ ਅਸੀਂ ਬੀਪ ਲਾ ਚੁੱਕੇ ਹਾਂ ਜੀ। ਕਿਸੇ ਲਾਈਵ ਪ੍ਰੋਗਰਾਮ ਦੇ ਵਿੱਚ ਜੀ ਇਸ ਤਰ੍ਹਾਂ ਦਾ ਕੋਈ ਗੀਤ ਨਹੀਂ ਗਾਇਆ ਜਾਊਗਾ। ਇਹਨਾਂ ਨੇ ਆਪਣੇ ਜਿੰਨੇ ਵੀ ਚਾਹਵਾਨ ਨੇ ਜੀ, ਪਸੰਦੀਦਾ ਇਹਨਾਂ ਦੇ, ਯਾਨੀ ਕਿ ਇਹਨਾਂ ਨੂੰ ਫਾਲੋਅਰ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਬਾਈ ਜੀ ਵੀ ਇਹ ਗੀਤ ਮੇਰੇ ਸ਼ਬਦ ਕਿਸੇ ਦੇ ਯਾਨੀ ਕਿ ਮੌਤ ਦਾ ਕਾਰਨ ਜਾਂ ਕਿਸੇ ਹਾਦਸੇ ਦਾ ਕਾਰਨ ਨਾ ਬਣ ਜਾਣ, ਵੀ ਇਹ ਕਿਸੇ ਵੀ ਤਰ੍ਹਾਂ ਦਾ ਗੀਤ ਨੂੰ ਨਾ ਗਾਇਆ ਜਾਵੇ।
ਤੁਹਾਡੀ ਸੰਤੁਸ਼ਟੀ ਹੋਈ ਹੈ ਸਰ?
ਅਸੀਂ ਦੇਖੋ ਜੀ, ਮਾਫੀ ਮੰਗਣ ਨਾਲ ਜਾਂ ਮਾਫ ਕਰਨ ਨਾਲ ਕੋਈ ਬੰਦਾ ਛੋਟਾ ਵੱਡਾ ਨਹੀਂ ਹੋ ਜਾਂਦਾ ਜੀ, ਹੈ ਨਾ। ਅਸੀਂ ਚਾਹੁੰਦੇ ਸੀ, ਸਾਡੇ ਸਰਪੰਚ ਯੂਨੀਅਨ ਦੀ ਇਹੀ ਸੀ ਵੀ ਸਾਡੇ ਵਿੱਚ ਆ ਕੇ ਬੈਠ ਕੇ ਸਾਨੂੰ ਸੈਟੀਸਫਾਈ ਕਰਨ। ਉਹ ਆਏ ਨੇ ਜੀ, ਉਹਨਾਂ ਨੇ ਆਪ ਕਾਲ ਕਰਕੇ ਸਾਨੂੰ ਬੁਲਾਇਆ, ਅਸੀਂ ਪਹੁੰਚੇ ਹਾਂ। ਸਾਡੇ ਕੁਝ ਸਰਪੰਚ ਐਸੇ ਨੇ ਨਹੀਂ ਪਹੁੰਚੇ, ਅਸੀਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ ਵੀ ਕਿਤੇ ਇਦਾਂ ਨਾ ਕਹਿਣ। ਪ੍ਰਧਾਨ ਜੀ ਨੇ ਵੀ ਦੱਸ ਚੁੱਕੇ ਆ ਵੀ ਸਾਨੂੰ ਬੁਲਾਇਆ ਨਹੀਂ ਜੀ। ਦੇਖੋ, ਅਸੀਂ ਮੈਸੇਜ ਕੀਤੇ ਆ ਜੀ, ਇਹਨਾਂ ਨੇ ਵੀ ਸਾਨੂੰ ਵਾਅਦਾ ਕੀਤਾ ਵੀ ਜਦੋਂ ਵੀ ਤੁਸੀਂ ਸਾਨੂੰ ਇਕੱਠ ਕਰਕੇ ਬੁਲਾਓਗੇ, ਅਸੀਂ ਉਸੇ ਟਾਈਮ ਹੀ ਤੁਹਾਨੂੰ ਆਵਾਂਗੇ, ਤੁਹਾਡੇ ਕੋਲੇ ਪਹੁੰਚਾਂਗੇ ਜੀ।
ਜੋ ਤੋਂ ਸੰਤੁਸ਼ਟ ਹੋ ਹੁਣ ਤੁਸੀਂ? ਕੱਲ ਨੂੰ ਡੀਸੀ ਨੂੰ ਕੋਈ ਮੰਗ ਪੱਤਰ ਜਾਂ ਕੁਝ ਹੋਰ ਤਾਂ ਨਹੀਂ ਹੈ? ਇਹ ਮੁੱਦਾ ਅੱਜ ਖਤਮ ਹੋ ਗਿਆ ਜੀ?
ਇਹ ਦੇਖੋ ਜੀ, ਜਿਹੜੀ ਗੱਲ ਆਪਣੇ ਮੇਨ ਮੁੱਦਾ ਸੀਗਾ ਜੀ, ਗੁਲਾਬ ਸਿੱਧੂ ਬਾਈ ਨਾਲ ਸੀਗਾ ਜੀ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਤਾ। ਮਸਲਾ ਤਾਂ ਹੁਣ ਇਹ ਰਹਿ ਗਿਆ ਬਾਈ ਜੀ ਵੀ ਕੱਲ ਨੂੰ ਅਸੀਂ ਕੋਈ ਸਰਪੰਚ ਅਸੀਂ ਜਾਂਦੇ ਆ ਜੀ, ਚਲੋ ਸਾਡਾ, ਮੈਂ ਨਹੀਂ ਕਹਿੰਦਾ ਵੀ ਮੇਰਾ ਕੋਈ ਵਿਰੋਧੀ ਆ, ਅਦਰਵਾਈਜ਼ ਕੋਈ ਐਸਾ ਅਨਸਰ ਕੋਈ ਗੀਤ ਲਵਾ ਦਿੰਦਾ ਜੀ, ਅਸੀਂ ਉਹਦੇ ਵਿਰੋਧ ਦੇ ਵਿੱਚ ਉਹਨੂੰ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾਂਦੇ ਹਾਂ ਵੀ ਕੋਈ ਟਰੈਕਟਰ ਟਰਾਲੀ ਤੇ, ਕੋਈ ਡੀਜੇ ਤੇ, ਅਸੀਂ ਕੋਈ ਪ੍ਰੋਗਰਾਮ ਤੇ ਜਾਂਦੇ ਵੀ ਉੱਥੇ ਕੋਈ ਇੱਦਾਂ ਦਾ ਗੀਤ ਨਾ ਵਜਾਇਆ ਜਾਵੇ।
ਵੀ ਤੁਹਾਡੀ ਗਾਇਕ ਗੁਲਾਬ ਸਿੱਧੂ ਨਾਲ ਸੁਲ੍ਹਾ ਹੋ ਗਈ, ਜੇਕਰ ਕੋਈ ਇਹ ਗੀਤ ਡੀਜੇ ਤੇ ਲਵਾਉਂਦਾ ਤਾਂ ਉਹਦੇ ਖਿਲਾਫ ਕਾਰਵਾਈ?
ਉਹਦੇ, ਹਾਂਜੀ।
ਠੀਕ ਹੈ ਬਾਈ।
ਠੀਕ ਹੈ।
ਇਹ ਸਾਡੇ ਪੰਚਾਇਤ ਦੇ ਮਤੇ ਵੀ।